ਇਸ ਜਗਤ ਸਮੁੰਦਰ ਦੇ ਵਿੱਚ ਲੋਭ ਲਹਿਰ ਅਤ ਨੀਝਰ ਬਾਜੈ ਕਾਇਆ ਡੂਬੈ ਕੇਸ਼ਵਾ। ਲੋਭ ਦੀਆਂ ਲਹਿਰਾਂ ਉੱਠਦੀਆਂ ਨੇ। ਇਹ ਦੇਹੀ, ਇਹ ਜੀਵਨ, ਇੱਥੇ ਕਾਇਆ ਦਾ ਅਰਥ ਜੀਵਨ ਹੈ। ਜੀਵਨ ਇਹਨਾਂ ਲੋਭ ਦੀਆਂ ਲਹਿਰਾਂ ਦੇ ਪ੍ਰਭਾਵ ਵਿੱਚ ਆ ਕੇ ਇਹ ਸੰਸਾਰ ਸਮੁੰਦਰ ਵਿੱਚ ਡੁੱਬ ਰਿਹਾ। ਉਦਾਹਰਣ ਦਿੰਦਾ ਕਿ ਲੋਭ ਤੋਂ ਇਹਨਾਂ ਇੰਨੀ ਘਬਰਾਹਟ ਮਹਿਸੂਸ ਕਰਦੇ ਅਰਦਾਸ ਕਿਉਂ ਕੀਤੀ ਜਾਂਦੀ ਹੈ? ਕੋਈ ਵਿਅਕਤੀ ਬਚਪਨ ਤੋਂ ਉਹਨਾਂ ਨੇ, ਉਸ ਪਰਿਵਾਰ ਨੇ ਉਸ ਬੱਚੇ ਨੂੰ ਗੋਦ ਲੈ ਲਿਆ ਤੇ ਪਾਲ ਲਿਆ, ਪਰ ਜਵਾਨੀ ਦੀ ਉਮਰ ਤੱਕ ਉਹ ਪਰਿਵਾਰ ਦਾ ਹੀ ਇੱਕ ਹਿੱਸਾ ਬਣ ਗਿਆ। ਜਿੰਨੇ ਘਰ ਦੇ ਭੇਤ ਸਨ, ਚਾਬੀਆਂ ਸਨ, ਜਿੰਨੀ ਦੌਲਤ, ਮਾਲੋ ਅਸਬਾਬ ਜੋ ਜਿੱਥੇ ਰੱਖਿਆ ਸਾਰਾ ਉਹਨੂੰ ਭੇਤ ਸੀ। ਕੋਈ ਐਸੀ ਸਲਾਹ ਨਹੀਂ ਸੀ ਜਿਹੜੀ ਉਹਦੇ ਤੋਂ ਉਹਲੇ ਕੀਤੀ ਜਾਂਦੀ। ਉਸ ਤੋਂ ਸਾਰੇ ਘਰ ਦੇ ਕੰਮ ਲਏ ਜਾਂਦੇ। ਪਰ ਇੱਕ ਦਿਨ ਉਹਦੇ ਮਨ 'ਚ ਲਾਲਚ ਆਇਆ ਵੀ ਇਹ ਮੇਰੇ ਕਿਹੜੇ ਅਸਲੀ ਮਾਂ ਪਿਓ ਨੇ, ਇਹ ਮੇਰਾ ਕਿਹੜਾ ਅਸਲੀ ਟੱਬਰ ਹੈ, ਇਹਨਾਂ ਦੇ ਹੋਰ ਵੀ ਬੱਚੇ ਨੇ, ਮੈਨੂੰ ਇਹਨਾਂ ਨੇ ਕੀ ਦੇਣਾ ਹੈ? ਹੋਵੇ ਨਾ ਤੇ ਮੈਂ ਹੱਥ ਸਾਫ਼ ਕਰਾਂ ਤੇ ਇੱਥੋਂ ਨਿਕਲਦਾ ਬਣਾਂ। ਉਹਨੇ ਸਾਰਾ ਕੁਝ ਇਕੱਠਾ ਕੀਤਾ। ਇੰਨੇ ਨੂੰ ਘਰ ਦਾ ਇੱਕ ਮੈਂਬਰ ਉੱਠ ਕੇ ਉਹਨੂੰ ਜਦੋਂ ਸ਼ੋਰ ਸੁਣਿਆ ਤੇ ਉਹਨੇ ਵੇਖਿਆ ਵੀ ਗੱਲ ਕੀ ਹੈ। ਉਹਨੇ ਵੇਖਿਆ ਵੀ ਇਹ ਤਾਂ ਸਾਰਾ ਕੁਝ ਬੰਨ੍ਹੀ ਬੈਠਾ, ਕਿਧਰੇ ਲੈ ਕੇ ਨਿਕਲਣ ਵਾਲਾ ਹੈ। ਉਹਨੇ ਆਖਿਆ, ਇਹ ਕੀ ਕਰਨ ਲੱਗਾ? ਹੁਣ ਚੋਰ ਨੂੰ ਆਪਣਾ ਖਤਰਾ। ਉਹਨੇ ਹੱਥ ਵਾਲੀ ਭਾਰੀ ਚੀਜ਼ ਉਹਦੇ ਸਿਰ 'ਚ ਮਾਰੀ ਤੇ ਉਹਨੂੰ ਥਾਂ ਤੇ ਹੀ ਮਾਰ ਦਿੱਤਾ ਵੀ ਇਹ ਰੌਲਾ ਨਾ ਪਾਵੇ। ਘਰੋਂ ਨਿਕਲ ਗਿਆ। ਐਸੀਆਂ ਦੁਰਘਟਨਾਵਾਂ ਦੁਨੀਆ 'ਚ ਕਿਤੇ ਨਾ ਕਿਤੇ ਵਾਪਰਦੀਆਂ ਹੀ ਨੇ। ਕੋਈ ਭਰਾ ਇਸ ਕਰਕੇ ਕਹਿ ਰਿਹਾ ਵੀ ਮੇਰੇ ਦੂਜੇ ਭਰਾ ਨੇ ਮੇਰੇ ਨਾਲ ਧੋਖਾ ਕੀਤਾ। ਕੋਈ ਦੋਸਤ ਮਿੱਤਰ ਕਹਿ ਰਿਹਾ ਵੀ ਮੇਰੇ ਕੋਲੋਂ ਇਹਨੇ ਇੰਨਾ ਕੁਝ ਲਿਆ ਤੇ ਵਾਪਸ ਹੀ ਨਹੀਂ ਕੀਤਾ। ਦੋਸਤੀ ਇੰਨੇ ਸਾਲ ਦੀ ਦੋਸਤੀ ਤੋੜ ਗਿਆ, ਹੁਣ ਬੁਲਾਉਣੋਂ ਹੀ ਹਟ ਗਿਆ। ਕੋਈ ਕਿਸੇ ਦੀ ਫਰਮਾਇਸ਼ ਲਈ ਬੈਠਾ, ਆਓ ਉਹਨੂੰ ਕਹੀਏ ਮੇਰਾ ਹਿੱਸਾ ਦੇ ਦੇਵੇ। ਕੋਈ ਕਿਸੇ ਨੂੰ ਕਹਿ ਰਿਹਾ, ਆਓ ਉਹਨੂੰ ਜਾ ਕੇ ਕਿਤੇ ਮਾੜਾ ਮੋਟਾ ਸਮਝਾਓ, ਤੁਹਾਡੇ ਸਮਝਾਉਣ ਨਾਲ ਸ਼ਾਇਦ ਉਹਦਾ ਮਨ ਬਦਲ ਜਾਏ, ਉਹਨੂੰ ਮੇਰੇ ਨਾਲ ਐਵੇਂ ਧੱਕਾ ਨਹੀਂ ਕਰਨਾ ਚਾਹੀਦਾ। ਇਹ ਦੁਨੀਆ 'ਚ ਆਮ ਵਾਪਰਦਾ। ਜੜ੍ਹ ਕੀ ਹੈ? ਲੋਭ। ਉਸ ਵਿਅਕਤੀ ਦੇ ਮਨ ਵਿੱਚ ਲੋਭ ਆਇਆ। ਪੰਜੀ ਤੀਹ ਸਾਲ ਦੀ ਵਫਾਦਾਰੀ, ਪੰਜੀ ਤੀਹ ਸਾਲ ਦਾ ਪਿਆਰ, ਅਗਲੇ ਦੇ ਕੀਤੇ ਪਰਉਪਕਾਰ, ਅਗਲੇ ਦੇ ਕੀਤੇ ਗੁਣ, ਸਾਰਾ ਕੁਝ ਹੀ ਭੁਲਾ ਕੇ ਰੱਖ ਦਿੱਤਾ। ਗੁਰੂ ਅਰਜਨ ਸਾਹਿਬ ਦੇ ਵਾਕ ਪੜ੍ਹੋ।
ਕਹਿੰਦੇ ਜਦੋਂ ਲੋਭ ਦਾ ਹਲਕ ਹੁੰਦਾ ਹੈ ਨਾ ਬੰਦੇ ਨੂੰ, ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਦੀਨ ਨਹੀਂ ਹੁੰਦਾ, ਕੋਈ ਮਾਂ ਨਹੀਂ ਹੁੰਦੀ, ਕੋਈ ਪਿਓ ਨਹੀਂ ਹੁੰਦਾ, ਕੋਈ ਭਰਾ, ਕੋਈ ਰਿਸ਼ਤੇਦਾਰ, ਕੋਈ ਇਸ਼ਟ ਨਹੀਂ ਹੁੰਦਾ। ਹੇ ਲੋਭਾ ਲੰਪਟ ਸੰਗ ਸਿਰ ਮੋਰਹ, ਅਨਕ ਲਹਿਰੀ ਕਲੋਲ ਤੇ, ਧਾਵੰਤ ਜੀਆ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲ ਤੇ, ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ। ਕਹਿੰਦੇ ਉਹਨੂੰ ਸ਼ਰਮ ਵੀ ਕੋਈ ਨਹੀਂ ਹੁੰਦੀ। ਲੋਭ ਹੈ ਤੇ ਸ਼ਰਮ ਕਾਹਦੀ? ਕੁੱਤਾ ਕਿਸੇ ਦੀ ਰੋਟੀ ਚੁੱਕਣ ਲੱਗਿਆ ਸ਼ਰਮ ਕਰਦਾ? ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ਼ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਉਹਦੇ ਲਈ ਚੰਗੇ ਮਾੜੇ ਦੇ ਕੋਈ ਅਰਥ ਨਹੀਂ ਰਹਿ ਜਾਂਦੇ। ਸਰ ਅਪਸਰ ਕੀ ਸਾਰ ਨਾ ਜਾਣੈ, ਚੰਗੇ ਮਾੜੇ ਦੀ ਉਹ ਕੋਈ ਕਦਰ ਨਹੀਂ ਸਮਝਦਾ, ਕੋਈ ਫਰਕ ਨਹੀਂ ਸਮਝਦਾ, ਨਾ ਫਰਕ ਰੱਖਦਾ ਹੀ ਆ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦੇ ਨੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਪਾਲੇ। ਉਹਨੂੰ ਜਿੱਥੋਂ ਵੀ ਉਹਦੇ ਲੋਭ ਦੀ ਪੂਰਤੀ ਹੁੰਦੀ ਹੈ ਨਾ, ਉਹ ਉਧਰ ਨੂੰ ਦੌੜਦਾ। ਇਸ ਵਾਸਤੇ ਸਾਹਿਬ ਸਤਿਗੁਰੂ ਮਹਾਰਾਜ ਨੇ ਕਿਹਾ, ਉਹਦਾ ਕੋਈ ਮਾਂ ਬਾਪ ਭਰਾ ਮਿੱਤਰ ਕੋਈ ਨਹੀਂ। ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ, ਨਾ ਉਹਨੂੰ ਕਿਸੇ ਦੀ ਸ਼ਰਮ ਹੈ। ਅਕਰਣੰ ਕਰੋਤ, ਨਾ ਕਰਨ ਵਾਲਾ ਕੰਮ ਵੀ ਉਹ ਕਰ ਜਾਂਦਾ ਹੈ। ਅਖਾਦਿਅੰ ਖਾਦਿਅੰ, ਨਾ ਖਾਣ ਯੋਗ ਚੀਜ਼, ਨਾ ਗ੍ਰਹਿਣ ਕਰਨ ਯੋਗ ਚੀਜ਼ ਨੂੰ ਉਹ ਗ੍ਰਹਿਣ ਕਰ ਲੈਂਦਾ ਹੈ। ਅਸਾਜਿਅੰ ਸਾਜ ਸਮਝਿਆ, ਉਹ ਵਿਹਾਰ ਕਰਦਾ ਜਿਹੜਾ ਉਹਨੂੰ ਨਹੀਂ ਕਰਨਾ ਚਾਹੀਦਾ। ਮਹਾਰਾਜ ਨੇ ਏਡਾ ਵੱਡਾ ਖਤਰਾ ਦੱਸਿਆ ਇਸ ਚੀਜ਼ ਨੂੰ।